ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਤਕਲੀਫਾਂ ਹਨ, ਜੋ ਚਿੰਤਾ ਕਰਕੇ ਥੱਕ ਚੁੱਕੇ ਹਨ। ਕਿਸੇ ਨੂੰ ਆਪਣੇ ਘਰ ਦੀ ਚਿੰਤਾ, ਕਿਸੇ ਨੂੰ ਕਾਰੋਬਾਰ ਦੀ ਚਿੰਤਾ, ਕਿਸੇ ਨੂੰ ਪੈਸਿਆਂ ਦੀ ਚਿੰਤਾ, ਕਿਸੇ ਨੂੰ ਔਲਾਦ ਦੀ ਚਿੰਤਾ, ਕਿਸੇ ਨੂੰ ਆਪਣੇ ਘਰ ਪਰਿਵਾਰ ਜਾਂ ਖੁਸ਼ੀਆਂ ਦੀ ਚਿੰਤਾ। ਭਾਵ ਕਿ ਪਰਮਾਤਮਾ ਨੇ ਦਿੱਤਾ ਤਾਂ ਸਭ ਕੁਝ ਹੈ, ਪਰ ਚਿੰਤਾ ਰਹਿੰਦੀ ਹੈ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਸਾਡੀ ਜ਼ਿੰਦਗੀ ਦੀਆਂ ਨੜਿਨਵੇਂ ਪ੍ਰਤੀਸ਼ਤ ਚਿੰਤਾਵਾਂ ਦਾ ਹੱਲ ਹੋ ਜਾਵੇਗਾ। ਸਾਡੀ ਜ਼ਿੰਦਗੀ ਦੀਆਂ ਜੋ ਵੀ ਮੁਸ਼ਕਲਾਂ, ਦੁੱਖ, ਤਕਲੀਫਾਂ, ਪਰੇਸ਼ਾਨੀਆਂ ਹਨ, ਉਹਨਾਂ ਦਾ ਹੱਲ ਅੱਜ ਦੀ ਵੀਡੀਓ ਦੇ ਵਿੱਚ ਮਿਲ ਜਾਵੇਗਾ। ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਗੱਲ ਨੂੰ ਸਮਝਦੇ ਨਹੀਂ, ਓਨੀ ਦੇਰ ਤੱਕ ਅਸੀਂ ਉਸ ਗੱਲ ਦਾ ਫਾਇਦਾ ਨਹੀਂ ਚੁੱਕਦੇ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਸਾਧੂ ਤੇ ਉਹਨਾਂ ਦੇ ਨਾਲ ਉਹਨਾਂ ਦਾ ਇੱਕ ਚੇਲਾ, ਉਹ ਪਿੰਡ-ਪਿੰਡ ਸ਼ਹਿਰ ਜਾ ਕੇ ਨਾਮ ਜਪਦੇ ਅਤੇ ਹੋਰਾਂ ਨੂੰ ਵੀ ਜਪਾਉਂਦੇ ਤੇ ਉਹਨਾਂ ਦਾ ਕੋਈ ਵੀ ਪੱਕਾ ਟਿਕਾਣਾ ਨਹੀਂ ਸੀ। ਜਿਸ ਵੀ ਪਿੰਡ ਦੇ ਵਿੱਚ ਉਹ ਜਾਂਦੇ, ਜਿਸ ਵੀ ਸ਼ਹਿਰ ਦੇ ਵਿੱਚ ਉਹ ਜਾਂਦੇ, ਪੰਦਰਾਂ ਵੀਹ ਦਿਨ ਤੋਂ ਬਾਅਦ ਵੱਧ ਨਹੀਂ ਰਹਿੰਦੇ ਸਨ ਤੇ ਉਹਨਾਂ ਦੇ ਰਹਿਣ ਦਾ ਕੋਈ ਵੀ ਪੱਕਾ ਟਿਕਾਣਾ ਵੀ ਨਹੀਂ ਸੀ। ਜਿਸ ਵੀ ਪਿੰਡ ਸ਼ਹਿਰ ਵਿੱਚ ਜਾਂਦੇ, ਪਿੰਡੋਂ ਬਾਹਰ ਕੋਈ ਝੌਂਪੜੀ, ਕੁਝ ਆਪਣੀ ਛੱਤ ਲੈਂਦੇ ਤੇ ਉਸਦੇ ਹੇਠਾਂ ਬੈਠ ਕੇ ਨਾਮ ਜਪਦੇ। ਭੁੱਖ ਪਿਆਸ ਲੱਗਦੀ ਤਾਂ ਜਿਸ ਵੀ ਪਿੰਡ ਸ਼ਹਿਰ ਉਹ ਰਹਿੰਦੇ, ਕੁਝ ਨਾ ਕੁਝ ਮੰਗਣ ਦੇ ਲਈ ਚਲੇ ਜਾਂਦੇ, ਕੁਝ ਨਾ ਕੁਝ ਮੰਗ ਕੇ ਖਾ ਲੈਂਦੇ। ਬਸ ਇਸੇ ਹੀ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਉਹ ਸਾਧੂ ਪਿੰਡ-ਪਿੰਡ ਜਾਂਦੇ ਤੇ ਜਿੱਥੇ ਵੀ ਜਾਂਦੇ ਛੱਪੜੀ ਬਣਾ ਕੇ ਰਹਿਣ ਲੱਗ ਜਾਂਦੇ, ਸਾਰਾ ਦਿਨ ਨਾਮ ਜਪਦੇ। ਜੇ ਕੋਈ ਉਹਨਾਂ ਦੇ ਕੋਲ ਆਉਂਦਾ ਤੇ ਉਹਨਾਂ ਨੂੰ ਵੀ ਨਾਮ ਜਪਾਉਂਦੇ ਰਹਿੰਦੇ। ਸ਼ਾਮ ਦਾ ਵੇਲਾ ਹੋਇਆ ਤੇ ਸਾਧੂ ਜੀ ਤੇ ਚੇਲਾ ਦੋਵਾਂ ਨੂੰ ਭੁੱਖ ਲੱਗੀ ਤੇ ਆਪਣੀ ਭੁੱਖ ਮਿਟਾਉਣ ਦੇ ਲਈ ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗ ਪਏ। ਜਦੋਂ ਉਹ ਪਿੰਡ ਵੱਲ ਤੁਰੇ ਤਾਂ ਕੁਝ ਕੁੱਤਿਆਂ ਨੇ ਉਹਨਾਂ ਨੂੰ ਘੇਰ ਲਿਆ ਤੇ ਜ਼ੋਰ-ਜ਼ੋਰ ਦੇ ਨਾਲ ਉਹਨਾਂ ਦੇ ਉੱਤੇ ਭੌਂਕਣ ਲੱਗੇ। ਕੁੱਤੇ ਇੰਨੇ ਖਤਰਨਾਕ ਸੀ ਕਿ ਜਿਵੇਂ ਵੱਢ ਲੈਣਾ ਹੋਵੇ। ਉਸ ਸਾਧੂ ਦਾ ਚੇਲਾ ਸਾਧੂ ਜੀ ਨੂੰ ਕਹਿਣ ਲੱਗਾ ਕਿ ਸਾਧੂ ਜੀ, ਲੱਗਦਾ ਅੱਜ ਆਪਣੇ ਕਰਮਾਂ ਦੇ ਵਿੱਚ ਕੁਝ ਨਹੀਂ ਹੈ, ਇਹਨਾਂ ਕੁੱਤਿਆਂ ਨੇ ਆਪਾਂ ਨੂੰ ਪਿੰਡ ਵਿੱਚ ਨਹੀਂ ਜਾਣ ਦੇਣਾ, ਤਾਂ ਇੰਜ ਕਰਦੇ ਹਾਂ ਆਪਾਂ ਵਾਪਸ ਮੁੜ ਜਾਂਦੇ ਹਾਂ। ਸਾਧੂ ਜੀ ਕਹਿਣ ਲੱਗੇ ਕਿ ਨਹੀਂ, ਕੁੱਤਿਆਂ ਦੇ ਭੌਂਕਣ ਦੇ ਨਾਲ ਦਰਵੇਸ਼ਾਂ ਦਾ ਰਿਜ਼ਕ ਨਹੀਂ ਖੁੱਸਦਾ, ਤੂੰ ਚਿੰਤਾ ਨਾ ਕਰ, ਜੇ ਮਾਲਕ ਨੇ ਰੋਜੀ ਰੋਟੀ ਲਿਖੀ ਹੈ ਸਾਨੂੰ ਮਿਲ ਜਾਣੀ ਹੈ। ਚੇਲਾ ਵਾਰ-ਵਾਰ ਸਾਧੂ ਜੀ ਨੂੰ ਇਹੀ ਗੱਲ ਕਹਿ ਰਿਹਾ ਸੀ ਕਿ ਸਾਧੂ ਜੀ, ਇਹਨਾਂ ਕੁੱਤਿਆਂ ਨੇ ਆਪਾਂ ਨੂੰ ਅੱਗੇ ਨਹੀਂ ਲੰਘਣ ਦੇਣਾ।
ਇਹਨਾਂ ਕੁੱਤਿਆਂ ਤੋਂ ਲੱਤ ਪੜਵਾਉਣ ਨਾਲੋਂ ਚੰਗਾ ਹੈ ਕਿ ਆਪਾਂ ਅੱਜ ਭੁੱਖੇ ਰਾਤ ਗੁਜ਼ਾਰ ਲਈਏ, ਚਲੋ ਵਾਪਸ ਜਾਂਦੇ ਹਾਂ। ਪਰ ਸਾਧੂ ਜੀ ਫਿਰ ਕਹਿਣ ਲੱਗੇ ਕਿ ਭਲਿਆ, ਜਿਸ ਮਾਲਕ ਦਾ ਨਾਮ ਤੂੰ ਜਪ ਰਿਹਾ ਹੈ ਉਹਦੇ ਉੱਤੇ ਭਰੋਸਾ ਕਰ, ਉਹ ਮਾਲਕ ਆਪੇ ਹੀ ਸਾਡਾ ਕੋਈ ਨਾ ਕੋਈ ਇੰਤਜ਼ਾਮ ਕਰਨਗੇ। ਸਾਧੂ ਜੀ ਚੇਲੇ ਨੂੰ ਸਮਝਾ ਹੀ ਰਹੇ ਸੀ ਕਿ ਓਨੀ ਦੇਰ ਇੱਕ ਘਰ ਦੇ ਵਿੱਚੋਂ ਬੀਬੀ ਬਾਹਰ ਨਿਕਲੀ। ਸ਼ਾਇਦ ਉਹਨਾਂ ਕੁੱਤਿਆਂ ਦੀ ਆਵਾਜ਼ ਉਸਨੇ ਸੁਣ ਲਈ ਸੀ ਤੇ ਉਹ ਬਾਹਰ ਆ ਗਈ। ਉਹ ਬੀਬੀ ਘਰ ਤੋਂ ਬਾਹਰ ਆਈ ਤਾਂ ਦੇਖਿਆ ਕਿ ਇੱਕ ਸਾਧੂ ਤੇ ਚੇਲੇ ਨੂੰ ਕੁੱਤਿਆਂ ਨੇ ਘੇਰ ਰੱਖਿਆ ਹੈ। ਬੀਬੀ ਅੰਦਰ ਗਈ ਤੇ ਡੰਡਾ ਚੁੱਕ ਕੇ ਲਿਆਈ, ਕੁੱਤਿਆਂ ਨੂੰ ਡੰਡਾ ਮਾਰਿਆ ਤੇ ਉੱਥੋਂ ਦੂਰ ਭਜਾ ਦਿੱਤਾ। ਸੰਤ ਜੀ ਤੇ ਉਹਨਾਂ ਦੇ ਚੇਲੇ ਨੂੰ ਹੱਥ ਜੋੜ ਕੇ ਕਹਿਣ ਲੱਗੇ ਕਿ ਸਾਧੂ ਜੀ, ਜੇ ਤੁਹਾਨੂੰ ਭੁੱਖ ਲੱਗੀ ਹੈ ਤਾਂ ਮੈਂ ਪ੍ਰਸ਼ਾਦਾ ਪਾਣੀ ਤਿਆਰ ਕਰ ਦਿੰਦੀ ਹਾਂ। ਸਾਧੂ ਨੇ ਕਿਹਾ ਕਿ ਬੀਬੀ, ਬੜੀ ਚੰਗੀ ਗੱਲ ਹੋਵੇਗੀ ਜੇ ਤੂੰ ਸਾਨੂੰ ਭੋਜਨ ਪ੍ਰਸ਼ਾਦਾ ਛਕਾ ਦੇਵੇਂ। ਤਾਂ ਕਹਿੰਦੇ ਉਹ ਬੀਬੀ ਨੇ ਬੜੇ ਹੀ ਸਤਿਕਾਰ ਪਿਆਰ ਦੇ ਨਾਲ ਸਵਾਦਿਸ਼ਟ ਭੋਜਨ ਤਿਆਰ ਕੀਤਾ। ਪਹਿਲਾਂ ਤਾਂ ਰੁੱਖੀ ਮਿੱਸੀ ਰੋਟੀ ਜਿੱਥੋਂ ਵੀ ਮਿਲਦੀ ਸੀ ਉਸੇ ਤਰ੍ਹਾਂ ਉਹ ਖਾ ਲੈਂਦੇ ਸੀ, ਪਰ ਅੱਜ ਉਹਨਾਂ ਨੂੰ ਬੀਬੀ ਨੇ ਕਈ ਤਰ੍ਹਾਂ ਦੇ ਸਵਾਦਿਸ਼ਟ ਭੋਜਨ ਛਕਾਏ, ਬਾਅਦ ਵਿੱਚ ਦੁੱਧ ਵੀ ਪੀਣ ਨੂੰ ਦਿੱਤਾ। ਤੇ ਜਦੋਂ ਸਾਧੂ ਤੇ ਚੇਲੇ ਨੇ ਭੋਜਨ ਛਕ ਲਿਆ ਤੇ ਬਾਅਦ ਵਿੱਚ ਦੁੱਧ ਵੀ ਪੀਣ ਨੂੰ ਦਿੱਤਾ, ਪੂਰੀ ਤਰ੍ਹਾਂ ਜਦੋਂ ਉਹ ਤ੍ਰਿਪਤ ਹੋ ਗਏ ਤਾਂ ਸਾਧੂ ਜੀ ਵਾਰ-ਵਾਰ ਮੁਸਕਰਾ ਰਹੇ ਸੀ, ਮੁਸਕਰਾਉਂਦੇ ਜਾ ਰਹੇ ਸੀ। ਤਾਂ ਚੇਲਾ ਪੁੱਛਣ ਲੱਗਾ ਕਿ ਸਾਧੂ ਜੀ, ਕੀ ਗੱਲ ਹੈ, ਤੁਸੀਂ ਇਸ ਤਰ੍ਹਾਂ ਮੁਸਕਰਾਉਂਦੇ ਕਿਉਂ ਜਾ ਰਹੇ ਹੋ? ਮੈਂ ਕਦੋਂ ਦਾ ਤੁਹਾਨੂੰ ਦੇਖ ਰਿਹਾ ਹਾਂ ਕਿ ਤੁਸੀਂ ਹੱਸਦੇ ਜਾ ਰਹੇ ਹੋ, ਮੁਸਕਰਾਉਂਦੇ ਜਾ ਰਹੇ ਹੋ। ਸਾਧੂ ਜੀ ਕਹਿਣ ਲੱਗੇ ਕਿ ਭਲਿਆ ਪੁਰਸ਼ਾ, ਮੈਂ ਮੁਸਕਰਾ ਇਸ ਕਰਕੇ ਰਿਹਾ ਹਾਂ ਕਿ ਤੂੰ ਕਹਿ ਰਿਹਾ ਸੀ ਕਿ ਅੱਜ ਇਹਨਾਂ ਕੁੱਤਿਆਂ ਦੇ ਕਰਕੇ ਸਾਨੂੰ ਭੁੱਖੇ ਹੀ ਰਾਤ ਕੱਟਣੀ ਪਵੇਗੀ, ਪਰ ਇਹਨਾਂ ਕੁੱਤਿਆਂ ਦੇ ਕਰਕੇ ਆਪਾਂ ਨੂੰ ਕਿੰਨਾ ਸਵਾਦਿਸ਼ਟ ਭੋਜਨ ਮਿਲ ਗਿਆ। ਅੱਜ ਤੱਕ ਕਦੇ ਇੰਨਾ ਸਵਾਦਿਸ਼ਟ ਭੋਜਨ ਇੰਨੇ ਸਤਿਕਾਰ ਦੇ ਨਾਲ ਕਿਸੇ ਨੇ ਨਹੀਂ ਛਕਾਇਆ ਜਿੰਨਾ ਅੱਜ ਆਪਾਂ ਨੂੰ ਮਿਲ ਗਿਆ। ਤੂੰ ਕੁਝ ਸਮਝਿਆ, ਤੈਨੂੰ ਕੁਝ ਸਮਝ ਆਈ? ਤਾਂ ਉਹ ਹੱਥ ਜੋੜ ਕੇ ਕਹਿਣ ਲੱਗਾ, ਸਾਧੂ ਜੀ, ਮੈਂ ਕੁਝ ਨਹੀਂ ਸਮਝਿਆ, ਤੁਸੀਂ ਸਮਝਾ ਦਿਓ। ਤਾਂ ਸੰਤ ਜੀ ਕਹਿਣ ਲੱਗੇ ਕਿ ਭਲਿਆ, ਜੋ ਨਾਮ ਜਪਦੇ ਨੇ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਹਰ ਥਾਂ ਤੇ ਰੱਖਿਆ ਕਰਦੇ ਨੇ। ਜਿਵੇਂ ਕਿ ਇਹਨਾਂ ਕੁੱਤਿਆਂ ਦੇ ਕਰਕੇ ਸਾਨੂੰ ਪਹਿਲਾਂ ਨਾਲੋਂ ਵੱਧ ਰਿਜ਼ਕ ਮਿਲਿਆ ਤੇ ਸਵਾਦਿਸ਼ਟ ਭੋਜਨ ਮਿਲਿਆ ਅਤੇ ਉਹ ਕੁੱਤੇ ਜੋ ਸਾਡੇ ਤੇ ਭੌਂਕ ਰਹੇ ਸੀ ਉਹਨਾਂ ਨੂੰ ਡਾਂਗਾਂ ਮਿਲੀਆਂ। ਤਾਂ ਇੱਦਾਂ ਹੀ ਜਦੋਂ ਕੋਈ ਨਾਮ ਜਪਦਾ ਹੈ ਜਾਂ ਨਾਮ ਜਪਣ ਵਾਲੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਰੁਕਾਵਟ, ਪਰੇਸ਼ਾਨੀ ਆਵੇ ਜਾਂ ਕੋਈ ਵੀ ਉਹਦੀ ਜ਼ਿੰਦਗੀ ਦੇ ਵਿੱਚ ਰੁਕਾਵਟ ਆਵੇ, ਤਾਂ ਉਹਦੇ ਸਿਰ ਦੇ ਵਿੱਚ ਇਸੇ ਤਰ੍ਹਾਂ ਡਾਂਗਾਂ ਵੱਜਦੀਆਂ ਹਨ। ਪਰ ਨਾਮ ਜਪਣ ਵਾਲੇ ਦਾ ਕੋਈ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਕੋਈ ਮਨੁੱਖ ਕੋਸ਼ਿਸ਼ ਕਰ ਲਵੇ, ਨਾਮ ਜਪਣ ਵਾਲੇ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਹਮੇਸ਼ਾ ਹੁੰਦਾ ਹੈ। ਉਹਦੇ ਲਈ ਕੋਈ ਇੱਕ ਦਰਵਾਜ਼ਾ ਬੰਦ ਕਰੇ, ਉਹਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਦਸ ਦਰਵਾਜ਼ੇ ਹੋਰ ਖੋਲ੍ਹ ਦਿੰਦੇ ਹਨ। ਪਰ ਬੰਦਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਉੱਤੇ ਭਰੋਸਾ ਰੱਖਦਾ ਨਹੀਂ, ਨਾਮ ਜਪਦਾ ਨਹੀਂ। ਉਹਨੂੰ ਤਾਂ ਲੱਗਦਾ ਹੈ ਕਿ ਚਿੰਤਾ ਕਰਕੇ ਸਭ ਕੁਝ ਠੀਕ ਕਰ ਲਵਾਂਗਾ, ਪਰ ਚਿੰਤਾ ਕੀਤਿਆਂ ਕੁਝ ਨਹੀਂ ਬਣਦਾ। ਜੇ ਬਣਨਾ ਹੈ ਤਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲੜ ਲੱਗ ਕੇ ਹੀ ਬਣਨਾ ਹੈ। ਇਹ ਅੱਜ ਨਿੱਕੀ ਜਿਹੀ ਕਹਾਣੀ ਸੁਣਾਉਣ ਦਾ ਮਤਲਬ ਇਹੀ ਸੀ ਕਿ ਸਾਡੇ ਵਿੱਚੋਂ ਬਹੁਤੇ ਇਨਸਾਨ ਚਿੰਤਾ ਦੇ ਵਿੱਚ ਘਿਰੇ ਰਹਿੰਦੇ ਹਨ, ਫਿਕਰਾਂ ਦੇ ਵਿੱਚ ਘਿਰੇ ਰਹਿੰਦੇ ਹਨ। ਮੇਰਾ ਫਲਾਣਾ ਕੰਮ ਕਿਵੇਂ ਬਣੂਗਾ, ਮੇਰਾ ਫਲਾਣਾ ਕੰਮ ਕਿਵੇਂ ਬਣੇਗਾ। ਫਿਰ ਸਭ ਕੁਝ ਜ਼ਿੰਦਗੀ 'ਚ ਸਹੀ ਚੱਲ ਰਿਹਾ ਹੁੰਦਾ ਹੈ, ਉਹਨੂੰ ਠੀਕ ਰੱਖਣ ਦੀ ਚਿੰਤਾ ਰਹਿੰਦੀ ਹੈ। ਇਹ ਜੋ ਚੀਜ਼ਾਂ, ਜੋ ਦਾਤਾਂ ਮੈਨੂੰ ਮਿਲੀਆਂ ਹਨ, ਮੇਰੇ ਤੋਂ ਕਿਤੇ ਖੁੱਸ ਨਾ ਜਾਣ, ਨਜ਼ਰ ਨਾ ਲੱਗ ਜਾਵੇ, ਕੋਈ ਕੁਝ ਕਰ ਨਾ ਦੇਵੇ। ਬਹੁਤਿਆਂ ਨੂੰ ਚਿੰਤਾ ਤਾਂ ਹਰ ਵੇਲੇ ਇਹੀ ਰਹਿੰਦੀ ਹੈ ਕਿ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਕਿਤੇ ਕੋਈ ਕੁਝ ਕਰ ਨਾ ਦੇਵੇ, ਕਿਤੇ ਕਿਰਾਏ ਦਾ ਕੋਈ ਜਾਦੂ ਟੋਣਾ ਨਾ ਕਰ ਦੇਵੇ। ਤਾਂ ਮਹਾਂਪੁਰਖ ਕਹਿੰਦੇ ਹਨ, ਜੋ ਨਾਮ ਜਪਦੇ ਹਨ ਉਹਨਾਂ ਦੇ ਮਨ ਦੇ ਅੰਦਰ ਕੋਈ ਵੀ ਡਰ ਨਹੀਂ ਹੁੰਦਾ, ਉਹਨਾਂ ਦੇ ਮਨ ਦੇ ਅੰਦਰ ਕੋਈ ਵੀ ਵਹਿਮ ਨਹੀਂ ਹੁੰਦਾ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਡੀ ਰੱਖਿਆ ਕਰਨ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਬੰਦਾ ਚਿੰਤਾ ਕਰਦਾ ਹੈ, ਪਰ ਜੇਕਰ ਨਾਮ ਜਪਦਾ ਹੈ ਤਾਂ ਚਿੰਤਾ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹੁੰਦੀ ਹੈ। ਸਾਡੇ ਸਾਡੇ ਰਸਤੇ ਸਾਰੀਆਂ ਰੁਕਾਵਟਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਦੂਰ ਕਰਦੇ ਹਨ। ਤਾਂ ਆਓ ਆਪਾਂ ਵੀ ਭਰੋਸੇ ਦੇ ਨਾਲ ਨਾਮ ਜਪਣਾ ਸ਼ੁਰੂ ਕਰੀਏ। ਕੋਈ ਵੀ ਰੁਕਾਵਟ, ਕੋਈ ਵੀ ਮੁਸੀਬਤ ਸਾਡਾ ਵਾਲ ਵਿੰਗਾ ਨਹੀਂ ਕਰ ਸਕੇਗੀ, ਕਿਉਂਕਿ ਜਦੋਂ ਨਾਮ ਜਪਦੇ ਹਾਂ ਤਾਂ ਉਹ ਬਖਸ਼ਿਸ਼ਾਂ ਕਰਨ ਵਾਲਾ ਹਰ ਰੁਕਾਵਟ ਦੇ ਅੱਗੇ ਆਪ ਖੜ੍ਹਾ ਹੋ ਜਾਂਦਾ ਹੈ। ਚਿੰਤਾ ਨਹੀਂ ਕਰਨੀ, ਨਾਮ ਜਪਣਾ ਹੈ। ਇਹ ਵੀ ਗੱਲ ਸਮਝਣੀ ਜ਼ਰੂਰੀ ਹੈ, ਇਹ ਨਹੀਂ ਕਿ ਆਪਾਂ ਹੱਥ ਦੇ ਉੱਤੇ ਹੱਥ ਰੱਖ ਕੇ ਬੈਠੇ ਰਹਾਂਗੇ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਮੱਤ ਦਿੱਤੀ ਹੈ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਪਾਂ ਗੁਰੂ ਨਾਨਕ ਦੇਵ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਚੱਲਣਾ ਹੈ, ਹੱਥੀਂ ਕਿਰਤ ਕਰਨੀ ਹੈ ਤੇ ਆਪਣੀ ਹੱਥੀਂ ਕੀਤੀ ਹੋਈ ਕਮਾਈ ਦੇ ਵਿੱਚੋਂ ਦਸਵੰਧ ਵੀ ਜ਼ਰੂਰ ਕੱਢਣਾ ਹੈ। ਕਦੇ ਵੀ ਹੱਥ ਤੇ ਹੱਥ ਰੱਖ ਕੇ ਨਹੀਂ ਬੈਠਣਾ, ਕਿਸਮਤ ਨੂੰ ਦੋਸ਼ ਨਹੀਂ ਦੇਣਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਸੋਹਣਾ ਸਰੀਰ ਬਖਸ਼ਿਆ ਹੈ। ਨਾਮ ਜਪਣਾ, ਉਦਮ ਕਰਨਾ, ਮਿਹਨਤ ਕਰਨੀ, ਤਾਂ ਦੇਖਣਾ ਤੁਹਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ, ਰਹਿਮਤਾਂ ਅਸੀਂ ਹਾਸਲ ਕਰ ਪਾਵਾਂਗੇ।
ਚਿੰਤਾ ਕੀਤਿਆਂ ਕੁਝ ਨਹੀਂ ਬਣਨਾ। ਜਦੋਂ ਚਿੰਤਨ ਕਰਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਾਰੇ ਰਾਹ ਆਪ ਖੋਲ੍ਹ ਦੇਣਗੇ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।